ਪਲਾਸਟਿਕ ਡੋਰ ਨੇ ਜਵਾਕ ਦਾ ਗਲਾ ਕੱਟਿਆ। ਮੱਕੀ ਦਾ ਅਚਾਰ ਪਾਉਣ ਤੇ ਲਾਈ
ਚੰਗਾ ਮਾਤਾ, ਮੈਂ ਤਾਂ ਜਾਨਾ ਕਾਲਜ, ਮੈਂ ਨਹੀਂ ਖਾਂਦਾ ਰੋਟੀ ਹੁਣ। ਟਾਈਮ ਆ ਕੋਈ ਰੋਟੀ ਖਾਣ ਦਾ ਇਹ? ਦੁਪਹਿਰਾ ਕਰ ਦਿੰਦੀਆਂ ਨੇ। ਚੰਗਾ ਬਾਪੂ, ਚੱਲਿਆ ਕਾਲਜ ਮੈਂ।
ਉਹ ਪਹਿਲਾਂ ਮੇਰੀ ਗੱਲ ਸੁਣ ਕੇ ਜਾ ਇੱਕ ਮਿੰਟ।
ਬਾਪੂ, ਮੇਰੇ ਕੋਲ ਟਾਈਮ ਹੈ ਨਹੀਂ ਯਾਰ, ਮੈਂ ਜਾਨਾਗਾ।
ਉਹ ਕਿਧਰੇ ਨਹੀਂ ਲੇਟ ਹੁੰਦਾ ਤੂੰ, ਪਹਿਲਾਂ ਇੱਕ ਮਿੰਟ ਕੰਮ ਦੀ ਗੱਲ ਦੱਸੂੰ, ਉਰੇ ਆ ਕੇ ਬੈਠ ਮੇਰੇ ਕੋਲੇ।
ਕੀ ਹੋ ਗਿਆ ਬਾਪੂ ਤੈਨੂੰ ਹੁਣ?
ਉਹ ਹੋਣ ਨੂੰ ਕੀ ਮੇਰੇ ਸੂਲ ਹੋਣ ਲੱਗ ਗਿਆ, ਕੰਮ ਦੀ ਗੱਲ ਹੈ ਕੋਈ, ਆ ਕੇ ਸੁਣ ਲੈ ਮਾੜੀ ਜਿਹੀ।
ਉਹ ਯਾਰ, ਮੈਂ ਤਾਂ ਪਹਿਲਾਂ ਹੀ ਲੇਟ ਆ ਕਾਲਜ ਤੋਂ ਯਾਰ।
ਉਹ ਕਿਧਰੇ ਨਹੀਂ ਤੇਰਾ ਕਾਲਜ ਬਠਿੰਡੇ ਜਾਂਦਾ, ਇੱਥੇ ਹੀ ਰਹੂ ਕਾਲਜ ਤੇਰਾ, ਉੱਥੇ ਹੀ ਹੈ।
ਚੱਲ ਯਾਰ, ਕੀ ਹੋ ਗਿਆ ਹੁਣ?
ਹੁਣ ਕੀ?
ਬਾਪੂ ਯਾਰ, ਹੁਣ ਤੈਨੂੰ।
ਓਏ ਹੋਣਾ ਕੀ, ਕੋਈ ਕੰਮ ਹੀ ਦੱਸੂਗਾ ਤੈਨੂੰ, ਆ ਜਾ।
ਤੇਰੇ ਕੰਮ ਹੀ ਆ ਲੋਟ ਆਏ। ਦੱਸ ਬਾਪੂ ਯਾਰ, ਕੀ ਕੰਮ ਆ ਤੈਨੂੰ?
ਉਹ ਬਹਿ ਤਾਂ ਜਾ, ਇੰਨੀ ਕਾਹਲੀ ਨਾਲ ਤਾਂ ਦੱਸਦਾ ਤੈਨੂੰ। ਓਏ ਆਹ ਦੇਖੀਂ ਅਖਬਾਰ ਜਿਹਾ ਯਾਰ, ਅੱਜ ਪਤਾ ਨਹੀਂ ਕੀ ਕੀੜੇ ਮਕੌੜਿਆਂ ਵਾਲਾ ਫੜਾ ਗਿਆ ਯਾਰ।
ਉਹ ਬਾਪੂ, ਤੈਂ ਕਿਹੜਾ ਪੜ੍ਹਨਾ ਯਾਰ, ਫੋਟੋਆਂ ਦੇਖਣੀਆਂ, ਦੇਖ ਲਾ।
ਉਹ ਫੋਟੋਆਂ ਤਾਂ ਦੇਖੂੰਗਾ, ਜਦੋਂ ਪੈਸੇ ਦਿੰਨੇ ਆਪਾਂ ਪੰਜਾਬੀ ਵਾਲਾ ਮੰਗਾ ਲਿਆ ਕਰ, ਆਹ ਪਤਾ ਨਹੀਂ ਕੀ ਕੀੜੇ ਮਕੌੜਿਆਂ ਵਾਲਾ ਦੇ ਗਿਆ।
ਉਹ ਜਦੋਂ ਆਇਆ ਮੈਂ ਕਹਿ ਦੂੰਗਾ ਹੱਥ ਨੇ।
ਚੱਲ ਤੂੰ ਮੇਰੀ ਗੱਲ ਪਹਿਲਾਂ ਮੇਰੀ ਗੱਲ ਸੁਣ।
ਕੰਮ ਦੀ ਗੱਲ ਦੱਸ ਕੀ। ਅੱਛਾ।
ਧਿਆਨ ਨਾਲ ਗੱਲ ਸੁਣੀਂ, ਕਿਸੇ ਨੂੰ ਦੱਸੀਂ ਨਾ। ਕੰਧਾਂ ਉਹ ਕੰਧਾਂ ਦੇ ਵੀ ਕੰਨ ਹੁੰਦੇ ਨੇ, ਹੌਲੀ ਗੱਲ ਕਰ।
ਇਹੋ ਜਿਹਾ ਕੀ ਕੰਮ ਆ? ਅੱਛਾ।
ਉਹ ਜਿਹੜਾ ਮਨਜਿੰਦਰ ਨਹੀਂ ਹੈਗਾ?
ਕਿਹੜਾ ਮਨਜਿੰਦਰ ਯਾਰ?
ਓਦੇਂ ਆਇਆ ਸੀ ਜਿਹੜਾ ਤੈਨੂੰ ਪੁੱਛਦਾ ਸੀ, ਜਿੱਦੇ ਮੈਂ ਖੇਤ ਗਿਆ ਹੋਇਆ ਸੀ ਮੋਟਰ ਤੇ।
ਅੱਛਾ, ਉਹ ਜਿਹੜਾ ਖੇਤ ਆਇਆ ਸੀ।
ਹਾਂ।
ਅੱਛਾ।
ਉਹ ਭਾਈ ਪੈਸੇ ਪੁੱਛਦਾ ਸੀ ਮੈਥੋਂ। ਪੈਸੇ ਦੇ, ਮੈਂ ਕਢਾਈ ਬੈਠਾ, ਕੰਜਰ ਆਇਆ ਹੈ ਨਹੀਂ, 2 ਦਿਨ ਹੋ ਗਏ।
ਨਾ ਬਾਪੂ, ਜਦੋਂ ਮੈਂ ਪੈਸੇ ਮੰਗ ਲਾਂ, ਤੂੰ ਖੂੰਡਾ ਚੱਕ ਲੈਨਾ, ਲੋਕਾਂ ਨੂੰ ਪੈਸੇ ਲਿਆ ਲਿਆ ਦਿੰਦਾ ਤੂੰ।
ਉਹ ਤੂੰ ਮੈਥੋਂ ਹੁਣ ਵੀ ਨਾ ਗਿੱਚੀ ਚ ਖਾ ਲਈਂ ਹੂੜੇ।
ਉਹ ਜਾਨਾ ਯਾਰ ਬਾਪੂ, ਇਹ ਤਾਂ ਮਗਰ ਪਿਆ।
ਭਾਗ ਜੀ, ਪਹਿਲਾਂ ਗੱਲ ਸੁਣ ਲੈ ਮੇਰੀ।
ਦੱਸ ਗੱਲ, ਦੱਸਦਾ ਨਹੀਂ।
ਉਹ ਜਿਹੜਾ ਤੈਨੂੰ ਹੌਲੀ ਬੋਲ ਪੈ, ਉਹ ਆਪਾਂ ਜ਼ਮੀਨ ਲਵਾਂਗੇ ਉਹਦੀ ਕੰਜਰਾ।
ਅੱਛਾ।
ਹੌਲੀ ਹੌਲੀ ਕਰਕੇ ਆਪਾਂ ਭੋਰ ਭੋਰ ਕੇ ਕਦੇ 50,000 ਦੇ ਤਾ, ਕਦੇ ਲੱਖ ਦੇ ਤਾ, ਐਂ ਕਰ ਕਰਕੇ ਆਪਾਂ ਲੈ ਲਾਂਗੇ ਜ਼ਮੀਨ।
ਉਹ ਯਾਰ ਬਾਪੂ, ਪਹਿਲਾਂ ਤੇਰੇ ਕੋਲ ਜਾਇਦਾਦ ਥੋੜੀ ਆ ਯਾਰ ਤੂੰ।
ਉਹ ਤੇਰੇ ਵਾਸਤੇ ਹੀ ਬਣਾਉਣਾ ਕੰਜਰਾ, ਜਾਇਦਾਦ ਤਾਂ ਜਿੰਨੀ ਬਣ ਜੇ ਉਨੀ ਥੋੜੀ ਹੁੰਦੀ ਆ ਸ਼ੇਰ।
ਹਟਦਾ ਨਹੀਂ ਫਿਰ, ਐਂ ਇੱਕ ਹੋਰ ਫਸਾ ਲੈ।
ਹਟਦੇ ਨਹੀਂ, ਹਟਣ ਵਾਲੀ ਕੋਈ ਗੱਲ ਨਹੀਂ, ਆਪਣੇ ਨਾਲ ਵੱਟ ਲੱਗਦੀ ਐ, ਵੱਟ ਹੀ ਢਾਉਣੀ ਐ, ਤੇਰਾ ਬਣ ਜੂ ਟੱਕ ਉੱਥੇ 8 ਕਿੱਲਿਆਂ ਦਾ ਇਕੱਠਾ।
ਅੱਛਾ।
ਹਾਂ, ਮੌਜ ਕਰੇਗਾ। ਉਹਦਾ ਭਾਈ ਆ ਜਿਹੜਾ ਛੋਟਾ, ਹਾਂ। ਮਨੀ, ਉਹਨੂੰ ਜਾਣਦਾ ਤੂੰ?
ਹਾਂ, ਮੇਰੇ ਨਾਲ ਹੀ ਪੜ੍ਹਦਾ ਉਹ।
ਅੱਛਾ, ਤੇਰੇ ਨਾਲ ਪੜ੍ਹਦਾ? ਲੈ, ਫੇਰ ਤਾਂ ਗੱਲ ਬਣ ਗਈ। ਉਹਨੂੰ ਮੈਂ ਸੁਣਿਆ ਵੀ ਪਹਿਲਾਂ ਨਸ਼ੇ ਪੱਤੇ ਦਾ ਉਹ ਕਰਦਾ।
ਅੱਛਾ, ਕਰਦਾ ਨਸ਼ੇ ਪੱਤੇ? ਉਹ ਦੇਖਿਆ ਤਾਂ ਹੈ ਨਹੀਂ।
ਉਹ ਤੂੰ ਬਿੜਕ ਰੱਖੀਂ, ਤੇਰੇ ਨਾਲ।
ਨਾਲ ਹੀ ਰਹਿੰਦਾ ਮੇਰੇ ਫਿਰ, ਕੀ ਕਰਦਾ ਮੈਂ?
ਮੇਰੀ ਗੱਲ ਤਾਂ ਸੁਣ, ਇੱਧਰੋਂ ਕੋਈ ਆ ਵੀ ਨਾ ਜਾਵੇ, ਬਾਹਰ ਭੇੜ ਦਿੰਦਾ ਬੰਦਾ ਆਪਣਾ। ਚੱਲ ਬਸ ਛੇਤੀ ਛੇਤੀ ਸੁਣ ਲੈ ਮੇਰੀ ਗੱਲ, ਉਹਨੂੰ ਮਾੜਾ ਮੋਟਾ ਨਸ਼ੇ ਪੱਤੇ ਤੇ ਹੋਰ ਲਾ, ਜੇ ਤੈਨੂੰ ਖਰਚੇ ਦੀ ਲੋੜ ਆ ਮੈਥੋਂ ਲੈ ਜਾ।
ਕੋਈ ਗੱਲ ਨਹੀਂ, ਫਿਰ ਮੇਰਾ ਹੱਲ ਕਰ ਦੀਂ ਪੈਸਿਆਂ ਦਾ ਤੇ ਤੇਰਾ ਕੰਮ ਹੋ ਲਿਆ।
ਤੈਨੂੰ ਮੈਂ ਪੈਸੇ ਦੇ ਦਿਆ ਕਰੂੰ 500-400, ਉਹਨੂੰ ਖਵਾ, ਕੋਈ ਗੋਲੀ ਖਵਾ ਦੀ ਕਦੇ, ਕੋਈ ਹੋਰ ਕੋਈ ਟੀਕਾ ਟੱਪਾ, ਕੁਛ ਕਿਸੇ ਨਾ ਕਿਸੇ ਤੇ ਇਹੋ ਜਿਹੇ ਕੰਮ ਤੇ ਲਾ।
ਬਸ ਇਹ ਤਾਂ ਹੋ ਗਿਆ ਕੰਮ ਤੇਰਾ, ਮੈਨੂੰ 5000 ਰੁਪਏ ਕੱਢ ਹੁਣੀ ਮੈਂ ਕਰ।
ਨਾਲ ਮੇਰੀ ਹੋਰ ਗੱਲ ਸੁਣ ਲੈ, ਖੁੰਡਾ ਦੀਂਹਦਾ, ਕਿਤੇ ਉਹਨੂੰ ਲਾਉਂਦਾ ਲਾਉਂਦਾ ਆਪ ਹੀ ਨਾ ਲੱਗ ਜੀਂ।
ਓ ਯਾਰ ਬਾਪੂ, ਤੈਨੂੰ ਯਕੀਨ ਨਹੀਂ ਮੇਰੇ ਤੇ?
ਯਕੀਨ ਜਕੂਨ ਤਾਂ ਇਹੋ ਜਿਹਾ ਹੁੰਦਾ ਕਿਤੇ।
ਚੱਲ ਮੈਂ ਤਾਂ ਜਾਨਾ ਯਾਰ, ਤੂੰ ਤਾਂ ਮਗਰ ਪਾਇਆ ਨਾ ਮੇਰੇ ਯਾਰ।
ਹਾਂ, ਗੱਲ ਗੌਰ ਗੌਰ ਕਰੀਂ।
ਹਾਂ, ਹਾਂ, ਗੌਰ ਹੀ ਹੈ ਮੇਰੀ, ਗੌਰ।
ਹਾਂ, ਪੈਸੇ ਲੈ ਜੀਂ ਮੈਥੋਂ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਫਿਕਰ ਨਾ ਕਰ, ਤੇਰਾ ਕੰਮ ਹੋ ਗਿਆ।
ਹਾਂ।
ਚੰਗਾ ਬਾਪੂ, ਤੇਰਾ ਕੰਮ ਤਾਂ ਹੋ ਜੂ, 5-400 ਰੁਪਏ ਦੇ ਦੇ ਖਰਚੇ ਨੂੰ।
ਉਹ ਤੂੰ 500 ਨੂੰ ਰੋਈ ਜਾਂਦਾ, ਮੈਥੋਂ ਚਾਹੇ 50,000 ਲਵਾ ਲਈ, ਕੰਮ ਕਰਦੇ ਪਰ ਇਹ ਧਿਆਨ ਨਾਲ, ਚੰਗਾ? ਗੌਰ ਕਰ ਇਹਦੀ।
ਫਿਕਰ ਨਾ ਕਰ, ਤੇਰਾ ਕੰਮ ਹੋ ਗਿਆ। ਲਾਉ ਜੀ ਬਾਪੂ ਟਰੱਕ ਭਰ ਕੇ ਤੈਨੂੰ।
ਓਏ, ਮੈਥੋਂ ਗੁੰਡੇ ਨਾਲ ਪਤਾ ਨਹੀਂ ਕੀ ਲੱਭ ਜੂ, ਲੱਭ ਜੂ ਜਾਂ ਕਰ ਗਿਆ। ਕੰਜਰਾਂ ਦਾ ਪਤਾ ਨਹੀਂ ਕੀ ਅੰਗਰੇਜ਼ੀ ਚ ਗਾਲ ਜੀ ਦੇ ਗਿਆ, ਉਹ ਚੰਗਾ ਕਹਿ ਗਿਆ ਕਿ ਮਾੜਾ ਹੀ ਕਹਿ ਗਿਆ ਕੰਜਰਾਂ ਦਾ।
ਜੀ ਦਾ ਫੋਨ ਆ ਜਾਂਦਾ ਓਏ। ਇਹ ਅੱਜ ਕਹਿੰਦਾ ਹੋਊਗਾ ਕਾਲਜ ਨੂੰ, ਚੱਲ ਕਰਦੇ ਆਂ ਗੱਲ ਪੱਟਾ ਯਾਰ। ਹੈਲੋ, ਹਾਂ ਮੈਂ ਤਿਆਰ ਆ ਮਨਜੀਤ। ਉਹ ਸਾਡਾ ਵੱਡਾ ਨਹੀਂ ਆਇਆ ਯਾਰ, ਉਹਨੂੰ ਉਡੀਕੀ ਨਾ, ਬਾਹਰ ਗਿਆ ਹੋਇਆ ਕੰਮ। ਲੈ ਆ ਗਿਆ, ਬਸ ਤੁਰਦਾ ਮੈਂ।
ਉਹ ਸਾਰਾ ਦਿਨ ਫੋਨ 'ਚ ਵੜਿਆ ਰਹਿਣਾ, ਕੋਈ ਕਬੀਲਦਾਰੀ ਦੀ ਗੱਲ ਵੀ ਕਰ ਲਿਆ ਕਰ।
ਉਹ ਬਾਈ ਯਾਰ, ਕਿਹੜੀ ਕਬੀਲਦਾਰੀ ਦੀ ਗੱਲ ਹੈ, ਮੈਂ ਤਾਂ ਕਾਲਜ ਬੰਨੇ ਲੇਟ ਹੋਈ ਨਾ, ਤੇਰੇ ਕਰਕੇ ਲੇਟ ਹੋ ਗਿਆ।
ਉਹ ਯਾਰ, ਮਾਤਾ ਤਾਂ ਹੁਣ ਹੈ ਨਹੀਂ ਘਰੇ।
ਅੱਛਾ।
ਆਪਾਂ ਹੁਣ ਦੋਨਾਂ ਨੇ ਰਾਏ ਕਰਨੀ ਹੈ।
ਕਾਹਦੀ ਰਾਏ ਕਰਨੀ ਆ?
ਰਾਏ ਹੁਣ ਆਪਾਂ ਇੱਕ ਤਾਂ ਕਿਸ਼ਤ ਭਰਨੀ ਹੈ।
ਅੱਛਾ।
ਔਰ ਕਿਸ਼ਤ ਤੇ ਆਇਆ ਪਿਆ ਕੰਮ ਜਮਾ।
ਨਾ ਤੂੰ ਗਿਆ ਨਹੀਂ ਕਿਸ ਤੇਰੇ ਕੰਮ ਪੈਸੇ ਲੈਣ?
ਮੈਂ ਚੌਧਰੀ ਕੋਲੇ ਗਿਆ ਸੀ।
ਅੱਛਾ।
ਚੌਧਰੀ ਨਾਲ ਮੈਂ ਗੱਲ ਕਰਕੇ ਆਇਆਗਾ। ਚੌਧਰੀ ਕਹਿੰਦਾ ਵੀ ਭਾਈ ਮੈਨੂੰ ਹੁਣ ਪੈਸੇ ਦੱਸ ਦੇ ਕਿੰਨੇ ਚਾਹੀਦੇ ਆ। ਨਹੀਂ, ਹੁਣ ਮੈਂ ਤੇਰੇ ਨਾਲ ਇਹੀ ਰਾਏ ਕਰਦਾ ਸੀ। ਮੈਨੂੰ ਐਂ ਦੱਸ ਵੀ ਟਰਾਲਾ ਲਈਏ ਕਿ ਨਾ?
ਬਾਈ ਯਾਰ, ਮੇਰੀ ਗੱਲ ਸੁਣ, ਤੂੰ ਕੀ ਟਰਾਲੇ ਤੋਂ ਕਰਾਏਗਾ? ਇੰਨੇ ਪੈਸੇ ਆਪਾਂ ਕਿੱਥੋਂ ਮੋੜ ਦਾਂਗੇ? 1.5 ਕਿੱਲਾ ਜ਼ਮੀਨ ਦਾ ਆਪਣੇ ਕੋਲੇ। ਇਹ ਤੂੰ ਮੇਰੀ ਗੱਲ ਸਮਝਦਾ ਨਾ?
ਹਾਂ, ਉਹ ਤਾਂ ਗੱਲ
ਬਸ ਕਰ, ਟਰੈਕਟਰ ਦੀ ਕਿਸ਼ਤ ਭਰ ਦਈਏ, ਉਹੀ ਬਹੁਤ ਆ। ਜੇ ਕਿਤੇ ਫੇਰ ਲੋੜ ਪਈ ਟਰਾਲਾ ਲੈ ਲਾਂਗੇ, ਟਰਾਲਾ ਲੈ ਲਾਂਗੇ ਫੇਰ ਕਿਤੇ ਲੋੜ ਪਈ ਤਾਂ। ਹੁਣ ਤੂੰ ਕਿਹੜਾ ਟਰੈਕਟਰ ਦੀ ਕਿਸ਼ਤ ਭਰ ਦੇ ਆਪਣੇ ਵਾਲੀ, ਉਹੀ ਬਹੁਤ ਆ।
ਚੱਲ ਫਿਰ ਮੈਂ ਨਾ ਚੌਧਰੀ ਨਾਲ ਗੱਲ ਕਰਕੇ ਆਉਣਾ।
ਠੀਕ ਆ।
ਚੌਧਰੀ ਤੋਂ ਮੈਂ ਕਿਸ਼ਤ ਜੋਗੇ ਪੈਸੇ ਫੜ ਲਿਆਉਣਾ।
ਹਾਂ, ਤੂੰ ਕਿਸ਼ਤ ਜੋਗੇ ਪੈਸੇ ਫੜ ਲੈ ਬਸ ਚੌਧਰੀ ਤੋਂ।
ਇੱਕ ਸੱਚ ਮੈਂ ਤੈਨੂੰ ਗੱਲ ਦੱਸਾਂ?
ਹਾਂ।
ਮੈਨੂੰ ਖੇਤ ਤਾਇਆ ਮਿਲ ਗਿਆ, ਉਦੋਂ ਮੈਂ ਚੌਧਰੀ ਕੋਲੇ ਗਿਆਗਾ।
ਕਿਹੜਾ ਤਾਇਆ?
ਆਪਣੇ ਵਾਲਾ ਤਾਇਆ, ਖੁੰਡੇ ਵਾਲਾ।
ਅੱਛਾ, ਖੁੰਡੇ ਵਾਲਾ ਤਾਇਆ, ਹਾਂ, ਕੀ ਕਹਿੰਦਾ ਸੀ?
ਉਹ ਮੈਨੂੰ ਕਹਿੰਦਾ, ਸ਼ੇਰਾ ਤੁਸੀਂ ਨਾ ਚੌਧਰੀ ਬੰਦਾ ਵਧੀਆ ਨਹੀਂ ਹੈਗਾ, ਕਹਿੰਦਾ।
ਅੱਛਾ।
ਹਾਂ, ਕਹਿੰਦਾ ਤੂੰ, ਮੈਂ ਤੈਨੂੰ ਦੱਸਾਂ, ਕਹਿੰਦਾ ਤੇਰੀ ਜ਼ਮੀਨ ਤੇ ਅੱਖ ਆ ਉਹਦੀ।
ਅੱਛਾ, ਐਡੀ ਗੱਲ ਕਹਿ ਗਿਆ?
ਹੋਰ ਕਿਹਾ ਉਹਨੇ ਮੈਨੂੰ, ਕਹਿੰਦਾ ਸ਼ੇਰਾ ਤੂੰ ਮਾੜਾ ਸੰਭਲ ਕੇ ਚੱਲਿਓ।
ਅੱਛਾ।
ਤੇ ਹੁਣ ਚੌਧਰੀ ਤੋਂ ਮੈਂ ਫੜ ਕੇ ਲਿਆਵਾਂ ਕਿ ਨਾ?
ਬਾਈ ਮੇਰੀ ਗੱਲ ਸੁਣ, ਹੁਣ ਕਿਸ਼ਤ ਵੀ ਆਪਣੇ ਉੱਤੇ ਹੀ ਖੜੀ ਆ। ਕਦੋਂ ਵੀ ਕਿਸ਼ਤ ਆਇਆ ਆ ਸਕਦੇ ਘਰੇ। ਪੈਸੇ ਤਾਂ ਆਪਾਂ ਨੂੰ ਲੋੜ ਆ, ਪੈਸੇ ਤਾਂ ਆਪਾਂ ਨੂੰ ਫੜਨੇ ਪੈਣਗੇ। ਜੇ ਹੁਣ ਚੌਧਰੀ ਤੋਂ ਨਹੀਂ ਫੜਨੇ, ਹੁਣ ਗੱਲ ਤੈਨੂੰ ਤਾਏ ਨੇ ਕਹੀ ਆ, ਫਿਰ ਆਪਾਂ ਪੈਸੇ ਤਾਏ ਤੋਂ ਹੀ ਪੁੱਛ ਲੈਣੇ ਆਗੇ।
ਨਹੀਂ, ਚੌਧਰੀ ਸਾਹਿਬ ਤਾਂ ਮੈਨੂੰ ਐਂ ਕਹਿੰਦਾ ਸੀ ਵੀ ਭਾਈ ਲਿਖਤ ਤਾਂ ਤੁਹਾਨੂੰ ਕਰਨੀ।
ਹਾਂ, ਉਹ ਤਾਂ ਫਿਰ
ਜਾਂ ਵੀ ਅੰਗੂਠਾ ਲਾ ਜੀ, ਹਾਂ, ਜਾਂ ਸਾਈਨ ਕਰ ਜੀ ਬਹੀ ਤੇ, ਠੀਕ ਹੈ? ਤੇ ਜੋ ਤੁਹਾਨੂੰ ਉਹ ਤਾਂ ਲਿਖਤ ਪੜਤ ਤਾਂ ਕਰਨੀ ਪਊ।
ਉਹ ਤਾਂ ਹੁਣ ਬਾਈ ਦੇਖ ਲਾ, ਉਹ ਤਾਂ ਅਗਲਾ ਸਾਰਾ ਕੁਝ ਕਰਾਊਗਾ। ਹੁਣ ਜੇ ਮੈਂ ਚੱਲਦਾ ਆ, ਹੁਣ ਤੈਨੂੰ ਐਂ ਕੌਣ ਦੇ ਦੂਗਾ ਪੈਸੇ? ਉਹ ਤਾਂ ਸਾਰਾ ਕੁਝ ਕਰਾਊ ਅਗਲਾ।
ਉਹਦਾ ਚੱਲ ਆਪਾਂ ਉਹਨੂੰ ਵਿਆਜ ਦੇ ਦਾਂਗੇ ਵੀ।
ਉਹ ਤਾਂ ਗੱਲ ਚੱਲ ਵੱਖਰੀ ਆ, ਕਿਹਾ ਤਾਂ ਅਗਲੇ ਨੇ ਸਟੰਪ ਵੀ ਲਵਾਊ, ਸਾਰਾ ਕੁਝ ਕਰਾਊ, ਅੰਗੂਠਾ ਲਵਾਊ, ਸਾਰਾ ਕੁਝ ਕਰਾਊਗਾ।
ਹਾਂ, ਉਹਨੇ ਕਿਹਾ, ਕਹਿੰਦਾ ਤੂੰ ਮੇਰੇ ਕੋਲੇ ਆ ਜੀ।
ਅੱਛਾ।
ਤੇ ਵੀ ਆਪਦਾ ਭਾਈ ਜਿਹੜਾ ਕਾਗਜ਼ੀ ਕਾਰਵਾਈ ਹੈ, ਉਹਦਾ ਵੀ ਕਰੂੰਗਾ ਮੈਂ ਬਈ ਤੇ ਭਾਈ ਆਪਦਾ ਅੰਗੂਠਾ ਗਾਠਾ ਲਾ ਜੀ, ਸਾਈਨ ਕਰ।
ਆਪਾਂ ਐਂ ਕਰਦੇ ਆ, ਆਪਾਂ ਤਾਏ ਤੋਂ ਹੀ ਪੁੱਛ ਲੈਣਾ ਪੈਸੇ, ਜ਼ਰੂਰੀ ਚੌਧਰੀ ਤੋਂ ਪੁੱਛਣੇ ਆ।
ਹਾਂ ਵੀ ਮੁੰਡਿਓ, ਕੀ ਰਾਏ ਜੀ ਕਰਦੇ ਹੋ?
ਓ ਤਾਇਆ, ਕਿਵੇਂ ਆ?
ਹੋਰ ਤਾਇਆ, ਕੀ ਹਾਲ ਨੇ?
ਜਾਂ ਬਹੁਤ ਵਧੀਆ।
ਹੋਰ ਆ ਚਾਹ ਪਾਣੀ ਪੀਈਏ?
ਚਾਹ ਬਸ ਹੁਣ ਪੀ ਕੇ ਆਇਆ ਸੀ ਮੈਂ ਉਧਰ।
ਅੱਛਾ।
ਹਾਂ, ਮੈਂ ਕਿਹਾ ਚੱਲ ਇੱਧਰ ਵੀ ਗੇੜਾ ਮਾਰ ਆਈਏ।
ਠੀਕ ਹੈ।
ਹਾਂ, ਤੁਹਾਡੀ ਮਾਂ ਨਹੀਂ ਜਿੰਦੀ?
ਉਹ ਤਾਂ ਤਾਇਆ ਮਾਸੀ ਕੋਲੇ ਕੋਈ ਆ, ਮੇਰੀ ਮਾਸੀ ਬਿਮਾਰ ਜਿਹੀ ਹੋਈ ਪਈ ਆ।
ਅੱਛਾ।
ਉਹ ਪਤਾ ਲੈਣ ਵਗ ਗਈ।
ਅੱਛਾ।
ਅੱਜ ਤਾਂ ਤਾਇਆ ਦੋਨੇ ਰਾਏ ਕਰੀ ਜਾਂਦੇ ਸੀ।
ਹਾਂ, ਰਾਏ ਕਰ ਦਿੱਤੀ।
ਮੇਰੀ ਮਾਂ ਹੈ ਨਹੀਂ ਘਰੇ, ਨਹੀਂ ਤਾਂ ਉਹਦੇ ਨਾਲ ਰਾਏ ਕਰ ਲਾਂਦੇ।
ਠੀਕ ਹੈ।
ਤੇ ਅਸੀਂ ਤੇਰੇ ਕੋਲ ਕੀ ਲੁੱਕ ਹੈ?
ਹਾਂ, ਦੱਸੋ।
ਅਸੀਂ ਨਾ ਟਰੈਕਟਰ ਦੀ ਕਿਸ਼ਤ ਭਰਨੀ ਹੈ।
ਅੱਛਾ।
ਹਾਂ, ਤੇ ਉਹ ਨਾ ਮੈਂ ਗਿਆ ਸੀ ਚੌਧਰੀ ਕੋਲ।
ਨਾਲ ਤੂੰ ਉੱਤੇ ਪਤਾ ਚੌਧਰੀ ਕੋਲੇ?
ਹਾਂ, ਉਹਦੇ ਇਸੇ ਕੰਮ ਹੀ ਗਿਆ ਸੀ।
ਅੱਛਾ, ਇਸੇ ਕੰਮ ਹੀ ਗਿਆ ਸੀ। ਫਿਰ ਕੀ ਕਹਿੰਦਾ? ਵੀ ਸਮਝਾਇਆ ਸੀਗਾ।
ਅੱਛਾ।
ਹਾਂ, ਇਹ ਜੀ ਲਿਖਤ ਕਰੂਗਾ ਪਹਿਲਾਂ ਉਹਨੇ ਕਈ ਮਾਂ ਤੇ।
ਅੱਛਾ ਜੀ।
ਨਾ, ਦੱਸਿਆ ਤਾਂ ਹੈਗਾ ਸੀਗਾ।
ਤਾਇਆ, ਸੱਚੀ ਗੱਲ ਆ, ਉਹ ਜਿਹਾ ਬੰਦਾ?
ਉਹ ਜੇ ਸਾਨੂੰ ਪਤਾ ਸੀ, ਬੁੜੇ ਹੋ ਗਏ, ਸਾਨੂੰ ਪਤਾ ਨਾ ਵੀ ਬੰਦਾ ਕੀ ਕਰ ਸਕਦਾ ਹੈ।
ਤਾਇਆ, ਹੁਣ ਤੈਨੂੰ ਬਸ
ਤਹਿਸੀਲਦਾਰ ਉਹਨੂੰ ਜਾਣਦਾ, ਪਟਵਾਰੀ ਉਹਨੂੰ ਜਾਣਦਾ, ਫਰਦ ਕੇਂਦਰ ਚ ਉਹਨੂੰ ਜਾਣਦਾ, ਤੁਹਾਨੂੰ ਕੌਣ ਜਾਣਦਾ ਉੱਥੇ?
ਇਹ ਗੱਲ ਤਾਂ ਹੈਗੀ ਆ ਤਾਇਆ, ਬਸ ਸਾਨੂੰ ਤਾਂ ਪੈਸੇ ਦੀ ਲੋੜ ਆ। ਅਸੀਂ ਤਾਂ ਪੈਸੇ ਤੱਕ ਗਏ ਸੀਗੇ।
ਅੱਛਾ।
ਜੇ ਤੂੰ ਕਰ ਸਕਦਾ ਲੱਖ ਕੁ ਰੁਪਈਆ ਤੂੰ ਕਰ ਦੇ ਸਾਡਾ, ਅਸੀਂ ਕੋਲ ਨਾ ਜਾਵਾਂਗੇ।
ਰੁਪਈਆ ਆਉਂਦਾ ਯਾਰ, ਮੇਰਾ ਪੋਤਾ ਨਾ, ਅਸੀਂ ਉਹਦੇ ਵਾਸਤੇ ਬਾਹਰ ਭੇਜਣਾ ਸੀਗਾ।
ਅੱਛਾ।
ਉਹਦੇ ਵਾਸਤੇ ਇਕੱਠੇ ਕਰੇ ਹੋਏ ਸੀਗੇ। ਪਰ ਮੈਂ ਆੜ੍ਹਤੀਏ ਰਾਏ ਕਰ ਲੂੰਗਾ ਫਿਰ। ਤੂੰ ਇੱਕ ਦਿਨ ਖੜ ਜਾਓ।
ਆ ਕੋਈ ਨਾ, ਰਾਏ ਨਾ, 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 ਰਾਏ ਕਰਕੇ ਕੋਈ ਚੱਕਰ ਨਹੀਂ।
ਉਹ ਤੋਂ ਨਾ ਫੜਿਓ। ਦੇਖਿਓ। ਮੈਂ ਰਾਏ ਕਰਕੇ ਤੁਹਾਨੂੰ ਅੱਜ ਹੱਥ ਨਹੀਂ ਦੱਸ
ਤਾਇਆ, ਸਾਨੂੰ ਛੇਤੀ ਦੱਸ।
ਮੈਂ ਤੈਨੂੰ ਹੱਥ ਨਹੀਂ ਦੱਸ ਦੂੰ।
ਹੱਥ ਨੂੰ ਕਿ ਅੱਜ ਤਾਂ ਇਹ ਕਿਸ਼ਤ ਭਰਨੀ ਹੈ।
ਉਹ ਕਿਸ਼ਤ ਵਾਲਾ ਤਾਂ ਮੈਨੂੰ ਵੀ ਮਿਲਿਆ ਜੀ ਤੁਹਾਡਾ।
ਅੱਛਾ।
ਹਾਂ, ਮੈਂ ਉਹੀ ਕੰਮ ਆਇਆ ਸੀ, ਮੈਂ ਕੀ ਆ ਕਿਤੇ ਉਹਦਾ ਜਵਾਕਾਂ ਨੂੰ ਡਰਾ ਡਰੂ ਲੇ। ਕੋਈ ਗੱਲ ਨਹੀਂ, ਉਹਨੂੰ ਵੀ ਮੈਂ ਰੋਕ ਦੂੰਗਾ ਤੇ ਮੈਂ ਅੱਜ ਕਰਦਾ ਰਿਹਾ।
ਤਾਇਆ, ਜੇ ਤੂੰ ਹੁਣ ਕੰਮ ਕਰ ਸਕਦਾ ਆਪਣਾ ਪੈਸੇ ਦਾ ਤਾਂ ਕਰ।
100% ਤਾਂ ਮੈਂ ਕਰ ਹੀ ਦੇਊਂ।
ਉਹ ਬਹੁਤ ਆ ਰਿਹਾ।
ਉਹਨਾਂ ਚੋਂ ਉਹ ਜਿਹੜੇ ਪੈਸੇ ਪਏ ਉਹਨਾਂ ਚੋਂ ਕੱਢ ਕੇ ਤੁਹਾਨੂੰ ਮੈਂ ਲੱਖ ਰੁਪਇਆ ਦੇ ਦੂੰ। ਚੱਲ ਬਾਅਦ ਚ ਮੈਂ ਕਿਸੇ ਹੋਰ ਨੂੰ ਫੜ ਲੂੰਗਾ ਭਾਈ, ਹੋਰ ਕੀ ਆ।
ਤਾਇਆ, ਕਿਸ਼ਤਾਂ ਦਾ ਅਸੀਂ ਕਿਵੇਂ ਕਿਵੇਂ ਅੱਜ ਦਾ ਰੋਕ ਲਾਂਗੇ, ਬਸ ਪੈਸੇ ਨਾਲ ਹੱਲ ਕਰ ਦੇ ਸਾਡਾ।
ਮੈਂ ਕਰ ਦੂੰਗਾ ਫਿਰ, ਮੈਂ ਮਾੜਾ ਜਿਹਾ ਰਾਏ ਕਰ ਲਾਂ ਘਰ ਜਾ ਕੇ।
ਹਾਂ, ਹਾਂ, ਰਾਏ ਕਰਕੇ।
ਤੁਹਾਨੂੰ ਮੈਂ ਅੱਜ ਹੀ ਦੱਸ ਦੂੰਗਾ।
ਹਾਂ, ਫੋਨ ਕਰ ਦੀਂ ਸਾਨੂੰ ਬਸ।
ਹਾਂ।
ਠੀਕ ਆ ਤਾਇਆ।
ਚੱਲ ਬਈ ਯਾਰ, ਇਹ ਤਾਂ ਵਧੀਆ ਗੱਲ ਹੋ ਗਈ ਨਾ, ਤਾਇਆ ਆਪ ਹੀ ਆ ਕੇ ਚੱਲ ਗਏ ਘਰੇ, ਪੈਸੇ ਦਾ ਹੱਲ ਹੋ ਗਿਆ। ਜ਼ਰੂਰੀ ਹੈ ਚੌਧਰੀ ਕੋਲੇ ਜਾਣਾ ਹੋਣਾ?
ਉਹ ਮਨੀ, ਤੂੰ ਤਾਂ ਨਿਆਣਾ ਹਜੇ।
ਅੱਛਾ।
ਤੈਨੂੰ ਨਹੀਂ ਪਤਾ ਹਜੇ, ਬਗਾਨਾ ਕੰਮ ਸਾਰਦੇ ਸਾਰਦੇ ਆਪਣੇ ਤਾਂ ਮੌਕੇ ਤੇ ਆ ਕੇ ਮੁੱਕਰ ਜਾਂਦੇ ਨੇ।
ਅੱਛਾ ਬਈ।
ਹਾਂ।
ਚੱਲ ਫਿਰ ਦੇਖਦੇ ਆਂ। ਉਹ ਲੱਗਦਾ ਤਾਂ ਹੈਗਾ ਤਾਂ ਇਹਦੇ ਗੱਲਾਂ ਤੋਂ ਵੀ 100% ਕਹਿ ਗਿਆ ਜਿਵੇਂ ਵੀ ਕਰ ਦੂ ਆਪਣਾ ਹੱਲ।
ਇਹ ਤਾਂ ਆਪਣਾ ਭੇਤ ਲੈਣ ਆਇਆ ਸੀ।
ਅੱਛਾ।
ਹੋਰ ਹੁਣ ਤੈਨੂੰ ਕੀ ਪਤਾ, ਇਹ ਆਪਣਾ ਜਾਣ ਕੇ ਭੇਤ ਲੈਣ ਆਇਆ ਸੀ ਵੀ ਕੀ ਕਰਦੇ ਨੇ।
ਇਹ ਗੱਲ ਸੀ।
ਹਾਂ।
ਚੱਲ ਫਿਰ ਦੇਖਦੇ ਆਂ, ਹੋਰ ਕੀ, ਚੌਧਰੀ ਤੋਂ ਫੜ ਲਾਂਗੇ, ਹੋਰ ਕੀ ਕਰ ਸਕਦੇ ਆਂ, ਕੀ ਪਤਾ ਕੰਮ ਹੋ ਹੀ ਜਾਵੇ ਆਪਣਾ।
ਮੈਨੂੰ ਨਹੀਂ ਲੱਗਦਾ ਵੀ ਤਾਇਆ ਪੈਸੇ ਦੇ ਦੂ ਆਪਾਂ ਨੂੰ।
ਚੱਲ ਫਿਰ ਦੇਖਦੇ ਆਂ।
ਪੰਦਰਾਂ ਕਿੰਨੇ ਕੁ ਭਕਾਈ ਕਰਾਏਗਾ ਹੋਰ?
ਹੋਰ ਤਾਂ ਜੀ ਬਾਕੀਆਂ ਦਾ ਮੈਂ ਆਪ ਹੀ ਜਾ ਆਊਂਗਾ ਜੀ। ਤੁਸੀਂ ਇੱਕ ਘਰ ਹੈ ਡਿਫਾਲਟਰ ਜਿਹਾ, ਉਹ ਜ਼ਿਆਦੇ ਹੈ ਤੇ ਉਹਦੇ ਨਾਲ ਮੇਰੇ ਨਾਲ ਚੱਲੋ ਜੀ।
ਪਹਿਲਾਂ ਮਾਰਿਆ ਨਹੀਂ ਗੇੜਾ ਗੂੜਾ ਉਹਨਾਂ ਦੇ?
ਗੇੜੇ ਮਾਰ ਗਿਆ ਜੀ ਚਾਰ ਪੰਜ, ਰਾਹ ਹੀ ਨਹੀਂ ਦਿੰਦੇ ਜੀ ਮੈਨੂੰ।
ਕੀ ਕਹਿੰਦੇ ਆ ਫਿਰ?
ਮੈਂ ਤਾਂ ਤੁਹਾਡਾ ਕਰਕੇ ਨਹੀਂ ਬੋਲ ਰਿਹਾ ਜੀ, ਨਹੀਂ ਤਾਂ ਮੈਂ ਤਾਂ ਰੌਲਾ ਪਾ ਲਾਂ।
ਚੱਲ ਆ ਜਾ ਫਿਰ, ਅੱਜ ਲੈਨੇ ਖਬਰਸਾਰ ਉਹਨਾਂ ਦੀ।
ਚਲੋ ਜੀ।
ਕਰ ਰਹੇ ਯਾਰ, ਅੱਜ ਤਾਂ ਗਰਮੀ ਮਾਰ ਦੇ ਅੱਗੇ ਯਾਰ।
ਆ ਨਾਲ ਹੀ ਆ ਜੀ, ਆ ਮੋੜ ਜਾ ਮੁੜ ਕੇ।
ਇੱਥੇ ਹੀ ਆ, ਬਾਹਲੀ ਦੂਰ ਤਾਂ ਨਹੀਂ?
ਆ ਨਾਲ ਹੀ ਆ ਗਿਆ ਜੀ।
ਹੋਰ ਯਾਰ, ਗਰਮੀ ਬਾਹਲੀ ਆ। ਕਿੱਧਰ ਲੈਣਾ ਰੂਬੀ?
ਮਸਾਂ ਆ ਗਿਆ ਸਾਹਮਣਾ ਘਰ ਹੀ। ਮੈਂ ਤਾਂ ਕਹਿਣਾ ਇੱਥੇ ਹੀ ਲਾ ਦਿਓ ਜੀ।
ਇੱਥੇ ਹੀ ਲਾ ਦਿੰਦੇ ਆ, ਹੋਰ ਗਾਹਾਂ ਤਾਂ ਗਲੀ ਵੀ ਭੀੜੀ ਜਾਂਦੀ ਹੈ ਇਹਨਾਂ ਦੇ ਨਾਲ।
ਆਹ ਘਰ ਹੈ ਜੀ।
ਇਹ ਤਾਂ ਯਾਰ ਗੇਟ ਦੇਖੀ ਲਾ ਭਰ ਦੇਣਗੇ। ਕਿੱਥੇ ਲੋਨ ਕਰ ਦੇਣਾ?
ਆ ਜਾਓ ਜੀ, ਦੇਖ ਲੈਂਦੇ ਆ।
ਚੱਲ ਦੇਖ, ਮਾਰ ਬੋਰਡ।
ਮਨਜਿੰਦਰ।
ਹਾਂ ਬਾਈ ਜੀ, ਕੌਣ ਆ? ਅੰਦਰ ਲੰਘਿਓ।
ਆ ਜਾਓ ਜੀ, ਲੰਘਿਓ।
ਅੰਦਰੋਂ ਘਰ ਦਾ ਠੀਕ ਆ ਯਾਰ।
ਹੁਣ ਆ ਕਿੱਧਰੋਂ ਆ ਗਏ ਯਾਰ? ਹੁਣ ਸੰਨੀ ਪਾਉਣੀ ਸੀ ਦੁਪਹਿਰੇ।
ਆ ਜਾ ਮਨਜਿੰਦਰ, ਧਰ ਟੋਕਰੇ ਟਾਕਰੇ, ਗੱਲ ਕਰਨੀ ਹੈ ਤੇਰੇ ਨਾਲ।
ਆ ਜਾਓ ਮੈਨੇਜਰ ਸਾਹਿਬ, ਅੰਦਰ ਹੀ ਬਹਿਨੇ ਆ ਜੀ।
ਨਾ ਨਾ, ਕੋਈ ਗੱਲ ਨਹੀਂ, ਇੱਥੇ ਹੀ ਕਰ ਲਾਂਗੇ, ਛਾਂ ਹੀ ਹੈ।
ਆ ਲਓ ਜੀ, ਕੁਰਸੀ ਲੈ ਲਓ ਜੀ।
ਆ ਜਾਓ ਜੀ ਬਾਈ।
ਆ ਜਾ ਜੀ, ਬਹਿ ਜਾ।
ਹੋਰ ਚਾਹ ਪਾਣੀ ਪੈ ਗਿਆ ਜੀ?
ਨਾ, ਚਾਹ ਪਾਣੀ ਤਾਂ ਬਸ।
ਦੇਖ ਵੀ ਹਿਸਾਬ ਕਿਤਾਬ ਇਹਦਾ ਕੀ ਬਣਦਾ ਹੈ?
ਹਿਸਾਬ ਤਾਂ ਜਿਹਦਾ ਦੇਖਿਆ ਹੀ ਹੋਇਆ, ਹੁਣ ਤੁਹਾਨੂੰ ਕੀ ਦੱਸਾਂ, ਦੋ ਕਿਸ਼ਤਾਂ ਭਰੀਆਂ ਨੇ ਜੀ ਹਜੇ ਤੱਕ।
ਟੋਟਲ ਕਿੰਨੀਆਂ ਕਿਸ਼ਤਾਂ ਬਣੀਆਂ ਇਹਦੇ ਕੰਨੀ?
ਕਿਸ਼ਤਾਂ 12 ਨੇ।
ਫੇਰ ਤਾਂ ਇਹ ਡਿਫਾਲਟਰ ਹੀ ਹੋਇਆ ਪਿਆ ਯਾਰ। ਇਹਦਾ ਟਰੈਕਟਰ ਚਾਬੀ ਫੜ, ਟਰੈਕਟਰ ਚੱਕ ਇਹਦਾ ਕਰ।
ਜਮਾਂ ਡਿਫਾਲਟਰ ਹੈ ਜੀ।
ਲਿਆ ਵੀ ਚਾਬੀ ਦੇ ਕੇਰਾਂ।
ਮੈਨੇਜਰ ਸਾਹਿਬ, ਐ ਨਾ ਕਰੋ ਗਰੀਬ ਬੰਦਿਆਂ ਦੀ।
ਗਰੀਬ ਤਾਂ ਤੁਸੀਂ ਪਹਿਲਾਂ ਦੇ ਦੇਂਗੇ, ਟਰੈਕਟਰ ਲੈਣਾ ਹੁੰਦਾ 7 ਲੱਖ ਦਾ ਕਢਾ ਕੇ ਪਰਾਂ।
ਪਤਾ ਕੀ ਹੈ ਜੀ, ਉਹ ਨਾ ਛੋਟਾ ਮੁੰਡਾ ਜੀ ਜਿੱਦ ਬਾਹਲੀ ਕਰਨ ਲੱਗ ਗਿਆ ਜੀ। ਉਹ ਕਹਿੰਦਾ ਮੈਨੂੰ ਕਿ ਟਰੈਕਟਰ ਕਢਾ ਕੇ ਦਿਓ, ਨਹੀਂ ਮੈਂ ਫਾਹਾ ਲੈ ਕੇ ਮਰਦਾ, ਸਪਰੇਅ ਪੀ ਕੇ ਮਰਦਾ।
50-50 ਹਜ਼ਾਰ ਦਾ ਡੈਕ ਲਵਾ ਦਿੰਦੇ ਨੇ।
ਕਿਹੜੇ ਜੀ ਡੈਕ ਵਾਲੇ ਆ, ਗਰੀਬ ਬੰਦਾ ਬੇਸ਼ੱਕ ਦੀ ਦੇਖ ਲਓ ਜੀ, ਸਾਡੇ ਟਰੈਕਟਰ ਤੇ ਡੈਕ ਵੀ ਨਹੀਂ ਲੱਗਿਆ ਹੋਇਆ ਜੀ।
ਪਤਾ ਹੀ ਹੈ ਸਾਨੂੰ।
ਲੈ ਹੁਣ ਤੂੰ ਕਿਵੇਂ ਕਰਨਾ ਫਿਰ?
ਮਿੰਨਤ ਆ ਜੀ, ਪਤਾ ਜੀ ਮੈਂ ਪੈਸੇ ਪੁੱਛੇ ਹੋਏ ਆ ਜੀ।
ਦੇਖ, ਮਿੰਨਤਾਂ ਮੁੰਨਤਾਂ ਨਹੀਂ ਗੱਲ ਤਾਂ ਤੈਨੂੰ ਭਕਾਈ ਬਹੁਤ ਕਰਾਤੀ, ਮੁੰਡੇ ਨੇ ਦੱਸਿਆ ਮੈਨੂੰ ਪੰਜ ਛੇ
ਬਾਹਲੀ ਭਕਾਈ ਕਰਾਈ।
ਪਤਾ ਜੀ, ਪਹਿਲਾਂ ਨਾ ਪੈਸਿਆਂ ਦਾ ਹੱਲ ਨਹੀਂ ਹੋਇਆ ਜੀ, ਹੁਣ ਪੁੱਛਿਆ ਜੀ ਕਿਸੇ ਤੋਂ ਪੈਸੇ।
ਬਸ ਇਹ ਹਰੇਕ ਵਾਰੀ ਇਹੀ ਗੱਲ ਕਹਿੰਦਾ ਜੀ।
ਇਹ ਤਾਂ ਬਹਾਨੇ ਹੁੰਦੇ ਆ ਇਹਦੇ।
ਬਹਾਨੇ ਆ ਜੀ।
ਐਤਕੀ ਨਹੀਂ ਜੀ, ਪਰਸੋਂ ਪੱਕਾ ਕਿਸ਼ਤ ਭਰ ਦੂੰਗਾ ਜੀ।
ਚੱਕ ਲਈ ਟਰੈਕਟਰ
ਚਾਬੀ ਫੜ ਦੇ ਚੁੱਪ ਕਰਕੇ ਮੈਂ ਟਰੈਕਟਰ।
ਚਾਬੀ ਦੇ।
ਬੇਨਤੀ ਹੈ ਜੀ, ਐ ਨਾ ਕਰੋ ਜੀ।
ਨਹੀਂ ਨਹੀਂ, ਚਾਬੀ
ਬਹੁਤ ਵਾਰੀ ਦੇਖ ਲਿਆ ਯਾਰ ਬਾਈ, ਮੈਂ ਕਿੰਨੀਆਂ ਮਿੰਨਤਾਂ ਕਰਕੇ ਗਿਆ ਤੇਰੀਆਂ ਯਾਰ।
ਪਤਾ ਜੀ, ਮੈਂ ਪਰਸੋਂ ਕਿਸ਼ਤ ਪੱਕਾ ਭਰ ਦੂੰਗਾ ਜੀ।
ਭਰਦਾ ਨਹੀਂ ਜੀ ਇਹ, ਨਹੀਂ ਭਰਦਾ।
ਚੱਲ ਇਹ ਟਰੈਕਟਰ ਦੀ ਚਾਬੀ ਫੜਾ ਯਾਰ, ਟਰੈਕਟਰ ਚੱਕ ਕੇ ਜਾ, ਖੜਾ ਹੋ ਜਾ।
ਮੈਨੇਜਰ ਸਾਹਿਬ, ਮਿੰਨਤ ਵਾਲੀ ਗੱਲ ਹੈ ਜੀ, ਮੈਂ ਕੱਲ ਨੂੰ ਪੱਕਾ ਭਰਾਊਂ ਜੀ ਕਿਸ਼ਤ।
ਇਹ ਤਾਂ ਉਹਦੇ ਡਰਾਮੇ ਹੁੰਦੇ ਯਾਰ, ਕਿਸ਼ਤ
ਨਹੀਂ ਜੀ, ਪੱਕੀ ਗੱਲ ਹੈ ਜੀ, ਮੈਂ ਨਾ ਪੱਕਾ ਭਰਾਊਂਗਾ ਜੀ।
ਭਰਦਾ ਨਹੀਂ ਜੀ।
ਕਿੱਥੋਂ ਭਰ ਤੂੰ ਕਿਸ਼ਤ ਯਾਰ ਇਹ?
ਭਰ ਕੇ ਆਊਂਗਾ ਜੀ, ਮੈਂ ਕਿਸੇ ਪੁੱਛੇ ਹੋਏ ਚੌਧਰੀ ਸਾਹਿਬ ਤੋਂ ਪੈਸੇ ਮੈਂ ਦੇ ਕੇ ਨਾ ਪੈਸੇ। ਐ ਨਾ ਕਰੋ ਜੀ, ਹਾੜੇ ਹਾੜੇ।
ਉਹ ਪੱਗਾਂ ਵਾਲੇ ਡਰਾਮੇ ਨਾ ਕਰ ਯਾਰ।
ਉਹ ਨਹੀਂ ਜੀ, ਮੰਨ ਜਾਓ ਜੀ।
ਚੱਲ ਇੱਕ ਮਿੰਟ ਖੜ, ਮੈਂ ਤਾਂ ਕਹਿਣਾ ਜੀ ਕੰਮ ਨਹੀਂ ਕਰਦਾ।
ਨਹੀਂ ਯਾਰ।
ਤੇ ਨਹੀਂ, ਤੁਸੀਂ ਮਾੜਾ ਜਿਹਾ ਅੰਦਰ ਤਾਂ ਜਾਣ ਦੇ।
ਨਹੀਂ ਨਹੀਂ, ਧੱਕਾ ਨਾ ਕਰੇ।
ਉਹ ਕੁਛ ਨਹੀਂ।
ਬੰਦੇ ਦਾ ਦੇਖਣ ਨਾ ਲੱਗਦਾ ਹੈ।
ਚੱਲ ਫਿਰ ਜਾ, ਕੱਲ ਦਾ ਦਿਨ ਦੇਖ ਲੈਂਦੇ ਜੀ, ਦੂਆ ਦਿਨ।
ਹਾਂ, ਚੱਲ ਤੂੰ ਗੱਲ ਕਰ ਯਾਰ, ਪੁੱਛ ਕੇ ਕੀ ਕਹਿੰਦਾ।
ਲੈ ਵੀ ਕੱਲ ਨੂੰ ਭਰ ਦੇਂਗਾ ਫਿਰ?
ਹਾਂ, ਭਰ ਦੂੰਗਾ ਜੀ।
ਲਾਸਟ ਚਾਂਸ ਹੀ ਹੈ ਤੇਰਾ।
ਠੀਕ ਹੈ ਜੀ, ਕੱਲ ਨੂੰ ਮੈਂ ਪੱਕਾ ਭਰਾਊਂ ਜੀ, 12 ਵਜੇ ਤੋਂ ਪਹਿਲਾਂ ਪਹਿਲਾਂ ਕਿਸ਼ਤ ਭਰਾਊਂ।
ਜੇ ਨਾ ਭਰੀ ਨੇ ਕੱਲ ਨੂੰ ਟਰੈਕਟਰ ਚੱਕ ਕੇ ਲੈ
ਟਰੈਕਟਰ ਲੈ ਕੇ ਜਾਵਾਂਗੇ ਜੀ।
ਨਹੀਂ, ਮਿੰਨਤ ਵਾਲੀ ਗੱਲ ਹੈ ਜੀ, ਟਰੈਕਟਰ ਨਾ ਲੈ ਕੇ।
ਕੱਲ ਦਾ ਟਾਈਮ ਹੈ ਤੇਰੇ ਕੋਲ।
ਠੀਕ ਹੈ ਜੀ।
ਮੈਂ ਦੇਵਾਂ ਜੀ ਇਹਨਾਂ ਦਾ ਕੰਮ।
ਉਹ ਨਹੀਂ ਯਾਰ, ਕਿਸ਼ਤਾਂ ਲੈ ਲੇਗਾ ਗੱਲੀਆਂ, ਇੰਨਾ ਗਰਮ ਨਾ।
5 ਮਿੰਟ ਇੱਥੇ ਰਹੋ, ਮੈਂ ਹੁਣ ਘੜੀਸ ਲਿਆਉਣਾ।
ਉਹ ਨਹੀਂ, ਤੂੰ ਮੇਰੇ ਵੀ ਛਿੱਤਰ ਪਵਾਏਂਗਾ, ਆ ਜਾ।
ਛਿੱਤਰਾਂ ਨੂੰ ਤਾਂ ਕੀ ਹੈ ਜੀ, ਦੇਖ ਲੈਂਦੇ ਆ।
ਉਹ ਨਹੀਂ ਨਹੀਂ, ਬੰਦਾ ਉਹ ਦੇ ਕੱਲ ਦਾ ਟਾਈਮ ਦਿੱਤਾ, ਦੇਖਦੇ ਆ ਕੱਲ ਨੂੰ ਫਿਰ ਦੇਖਾਂਗੇ ਟਰੈਕਟਰ।
ਤੰਗ ਬਹੁਤ ਕਰਿਆ ਪਿਆ ਜੀ ਇਹਨੇ। ਭਰਦਾ ਮੇਰੇ ਹਿਸਾਬ ਨਾਲ ਇਹ ਕੱਲ ਨੂੰ ਵੀ ਨਹੀਂ। ਕੱਲ ਨੂੰ ਤਾਂ ਆਪਾਂ ਦੋ ਚਾਰ ਬੰਦੇ ਲਿਆ ਕੇ ਟਰੈਕਟਰ ਲੈ ਕੇ ਜਾਵਾਂਗੇ ਜੀ।
ਹਾਂ, ਕਿ ਰੋਹਬ ਰੂਬ ਪੂਰਾ ਪਾ ਦੇ, ਦੋ ਚਾਰ ਬੰਦੇ ਲਿਆ ਦੇ, ਕੋਈ ਗੱਲ ਨੀ।
ਬੈਂਕ ਵਾਲਿਆਂ ਨੂੰ ਤਾਂ ਯਾਰ ਆਪਾਂ ਕੱਲ ਦਾ ਟਾਈਮ ਦੇਤਾ, ਤਾਇਆ ਤਾਂ ਕਿਹੜੇ ਦੇਊਗਾ ਢਾਵੇਂ। ਚੱਲ ਚੌਧਰੀ ਕੋਲ ਚੱਲਦੇ ਆ ਯਾਰ।
ਹੁਣ 3 ਮਹੀਨੇ ਨਹੀਂ ਕਰ ਸਕੂ ਮਨ ਕੀ ਬਾਤ ਮੋਦੀ। ਮੋਦੀ ਨੂੰ ਕੀ ਹੋ ਗਿਆ?
ਚੌਧਰੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆਜਾ, ਬਹਿ ਜਾ ਭਾਈ।
ਬਹਿ ਤਾਂ ਜਾਂਦੇ ਆ ਜੀ।
ਉਹ ਤੂੰ ਮੁੰਡਿਆ ਮੰਗਾ ਕੇ ਮੇਥੋਂ ਪੈਸੇ, ਉੱਤੋਂ ਤਾਂ ਵੋਟਾਂ ਦਾ ਟਾਈਮ ਹੈ ਭਾਈ।
4 ਲੱਖ ਰੁਪਇਆ ਕੈਸ਼ ਲਿਆ ਕੇ ਮੈਂ ਧਰ ਰੱਖਿਆ, 2 ਦਿਨ ਹੋ ਗਏ, ਤੂੰ ਕਿੱਧਰ ਰਿਹਾ ਭਾਈ? ਗੁੰਮ ਹੀ ਹੋ ਗਿਆ, ਤੂੰ ਆਇਆ ਹੀ ਨਹੀਂ।
ਚੌਧਰੀ ਸਾਹਿਬ, ਅਸੀਂ ਨਾ ਘਰੇ ਰਾਏ ਕਰਨ ਲੱਗ ਗਏ, ਮੇਰੀ ਮਾਂ ਗਈ ਹੋਈ ਹੈਗੀ ਮੇਰੇ ਮਾਸੀ ਕੋਲੇ।
ਉਹ ਭਾਈ ਪਹਿਲਾਂ ਰਾਏ ਕਰਕੇ, ਤੈਨੂੰ ਉਦੋਂ ਕਿਹਾ ਤਾਂ ਹੈਗਾ ਸੀ ਭਾਈ ਰਾਏ ਕਰ ਲਿਓ, ਰਾਏ ਕਰ ਲਿਓ।
ਉਹ ਛੋਟਾ ਨਾ ਸਾਡਾ ਕਾਲਜ ਗਿਆ ਹੋਇਆ ਸੀ, ਅੱਜ ਆਇਆ ਸੀਗਾ, ਹੁਣ ਬੈਠਾ ਸੀ।
ਹਾਂ।
ਮੈਂ ਉਹਦੇ ਨਾਲ ਹੁਣ ਰਾਏ ਕਰਕੇ ਆਇਆਗਾ।
ਅੱਛਾ, ਹੋ ਗਈ ਹੁਣ ਰਾਏ?
ਹਾਂ, ਰਾਏ ਹੋ ਗਈ ਸਾਡੀ।
ਅੱਛਾ, ਹੁਣ?
ਹੁਣ ਉਹ ਆ ਕਹਿੰਦਾ ਜੀ, ਕਹਿੰਦਾ ਵੀ ਲੱਖ ਰੁਪਈਆ ਲਿਆ ਤੂੰ।
ਉਹ ਲੱਖ, ਮੈਥੋਂ ਤਾਂ 4 ਲੱਖ ਕਢਾ ਰੱਖਿਆ ਤੈਂ ਤੈਨੂੰ ਕਿਹਾ।
ਹੁਣ ਐ ਜੀ, ਸਾਨੂੰ ਵੀ ਵਿਆਜ ਭਰਨਾ ਔਖਾ ਹੋ ਜਾਊਗਾ ਜੀ।
ਉਹ ਯਾਰ, ਤੁਹਾਨੂੰ ਤਾਂ ਵਿਆਜ ਭਰਨਾ ਔਖਾ ਹੋ ਜੂ, ਮੈਂ ਘਰੇ ਇੰਨੇ ਪੈਸੇ ਰੱਖ ਕੇ ਕੀ ਕਰੂੰ? 100 ਚੋਰ ਉਚੱਕਾ ਤੁਰਿਆ ਫਿਰਦਾ ਹੈ।
ਫਿਰ ਤੁਸੀਂ ਵਿਆਜ ਬਾਹਲਾ ਲਾਉਂਗੇ ਜੀ।
ਉਹ ਵਿਆਜ ਤਾਂ ਜਿਹੜਾ ਭਾਈ ਲੋਕਾਂ ਨੂੰ ਲਾਉਂਦਾ ਉਹੀ ਤੈਨੂੰ ਲਾਊਂ, ਤੈਨੂੰ ਕਿਹੜਾ ਲੈਦਾ ਲਾਊਂ ਮੈਂ ਕੋਈ?
ਮੈਨੂੰ ਤਾਂ ਜੀ ਸਾਡੇ ਛੋਟੇ ਮੁੰਡੇ ਨੇ ਕਿਹਾ ਵੀ ਲੱਖ ਰੁਪਈਆ ਲੈ।
ਉਹ ਲੱਖ ਨਾਲ ਨਹੀਂ ਭਾਈ, ਮੈਂ ਦੋ ਥਾਵੇਂ 2-2 ਲੱਖ ਧਰੀ ਬੈਠਾ ਤੇਰੇ ਵਾਸਤੇ, 4 ਲੱਖ ਦਾ ਇੰਤਜ਼ਾਮ ਕਰ ਰੱਖਿਆ ਮੈਂ ਤਾਂ।
ਉਹ ਮੁੰਡਾ ਸਾਡਾ ਮੰਨਦਾ ਨਹੀਂ, ਉਹ ਕਹਿੰਦਾ ਮੈਂ ਪੜ੍ਹੂੰਗਾ, ਮੈਨੂੰ ਤਾਂ ਐਂ ਮੈਂ ਟਰਾਲਾ ਲੈ ਦਾਂਗੇ ਚੱਲ।
ਉਹ ਪੜ੍ਹ ਕੇ ਪੜ੍ਹ ਕੇ ਕਿਹੜਾ ਉਹ ਡੀਸੀ ਲੱਗ ਜੂ ਕਿ ਤੂੰ ਲੱਗ ਗਿਆ ਪਹਿਲਾਂ?
ਮੰਨਿਆ ਨਹੀਂ।
ਆ ਸਾਡੇ ਵਾਲੇ ਨੂੰ ਮੈਂ ਤਾਂ ਇਸੇ ਕੰਮ 'ਚ ਖੇਤੀ 'ਚ ਵਾੜਨ ਨੂੰ ਫਿਰਦਾ, ਸਾਡੇ ਵਾਲਾ ਵੀ ਜਾਂਦਾ ਪੜ੍ਹਨ।
ਪੜ੍ਹਦਾ ਤਾਂ ਚੌਧਰੀ ਸਾਹਿਬ ਬਹੁਤ ਆ।
ਉਹ ਕਿਹੜਾ ਨੌਕਰੀ ਨਾਕਰੀ ਮਿਲਦੀ ਅੱਜ ਕੱਲ੍ਹ, ਪੜ੍ਹਦਾ ਬਹੁਤ ਹੈ ਕਹਿੰਦਾ। ਤੂੰ ਉਹਨੂੰ ਕਿਸੇ ਕੰਮ ਧੰਦੇ ਲਾ, ਮੇਰੀ ਆਖੇ ਲੱਗ ਜਾ ਤੂੰ, ਗੱਲ ਮੰਨ ਲੈ ਤੂੰ ਮੇਰੀ।
ਮੈਂ ਪੁੱਛਿਆ ਸੀ।
ਹਾਂ।
ਕਹਿੰਦਾ ਬਾਈ ਮੈਂ ਤਾਂ ਹਜੇ ਪੜ੍ਹੂੰਗਾ।
ਉਹ ਪੜ੍ਹ ਲੈ ਭਾਈ, ਪੜ੍ਹ ਕੇ ਦੱਸ ਕੀ ਡੀਸੀ ਬਣ ਜਾਏਗਾ ਤੂੰ? ਕੋਈ ਕੰਮ ਖੇਤੀ ਦਾ ਤੋਰ, ਕੋਈ ਆਪਦਾ ਜੱਦੀ ਪੁਸ਼ਤੀ ਕੰਮ ਹੈ ਆਪਣਾ ਖੇਤੀ ਵਾਲਾ।
ਉਹ ਐਂ ਆ, ਨੌਕਰੀ ਨਾਕਰੀ ਮਿਲ ਜੂ ਉਹਨੂੰ ਕੋਈ।
ਕਿਹੜੀਆਂ ਨੌਕਰੀਆਂ ਧਰੀਆਂ ਪਈਆਂ ਇੱਥੇ ਯਾਰ? ਭੇਡਾਂ ਵਾਂਗੂ ਤਾਂ ਦੁਨੀਆ ਤੁਰੀ ਫਿਰਦੀ ਆ। ਉਹ ਅੱਡੇ ਤੇ ਜਾ ਕੇ ਦੇਖੀਂ ਤੂੰ, ਉੱਥੇ 4700 ਜਵਾਕ ਲਮਕਦਾ ਬੱਸ ਤੇ, ਕਿਹੜਾ ਲੱਗ ਗਿਆ ਉਹਨਾਂ ਚੋਂ, ਮੈਨੂੰ ਦੱਸ।
ਚੌਧਰੀ ਸਾਹਿਬ, ਕੱਦ ਕੁੱਦ ਬਹੁਤ ਆ ਮੁੰਡੇ ਦਾ, ਭਰਤੀ ਹੋ ਜਾਊਗਾ ਫੌਜ ਫੂਜ ਚ ਉਹ।
ਚੱਲ ਤੂੰ ਭਾਈ ਕਰਾ ਦੀਂ ਭਰਤੀ। ਹੁਣ ਤੂੰ ਲੱਖ ਖਾਤਰ ਹੀ ਆਇਆ?
ਹਾਂ, ਲੱਖ ਹੀ ਲੈ ਕੇ ਜਾਣਾ ਮੈਂ।
ਉਹ ਤੂੰ ਐਂ ਕਰ ਭਾਈ, ਮੈਂ ਤਾਂ ਹੁਣ ਮੈਨੇਜਰ ਤੋਂ ਹੀ ਗਿਣਾ ਕੇ ਲਿਆਇਆ, 2-2 ਲੱਖ ਦੋ ਥਾਵੇਂ ਧਰੀ ਬੈਠਾ ਸੀ। ਆ ਤੂੰ ਦੋ ਲੈ ਜਾ, ਹੁਣ ਗਿਣੇ ਗੁਣੇ ਨਹੀਂ ਜਾਂਦੇ ਮੇਰੇ ਤੋਂ, ਦੁਪਹਿਰ ਦਾ ਟਾਈਮ ਹੈ ਹੁਣ।
ਚੌਧਰੀ ਸਾਹਿਬ, ਮੈਂ ਲੱਖ ਰੁਪਏ ਚਾਹੀਦਾ।
ਉਹ ਹੁਣ ਗਿਣੂ ਕੌਣ ਆ? ਮੈਂ ਅਨਪੜ੍ਹ ਆ, ਤੂੰ ਅਨਪੜ੍ਹ ਆ, ਹੁਣ ਦੁਪਹਿਰੇ ਗਿਣੂ ਕੌਣ ਇਹਨੂੰ?
ਬੜਾ ਯਾਰ ਚੌਧਰੀ ਸਾਹਿਬ ਤਾਂ ਦਿਆਲ ਹੋਇਆ ਅੱਜ ਹਨਾ। ਕਿਤੇ ਖੁੰਡੇ ਵਾਲੇ ਬਾਬੇ ਦੀ ਗੱਲ ਸੱਚੀ ਤਾਂ ਨਹੀਂ ਹੁੰਦੀ ਯਾਰ। ਉਹ ਨਾ ਕਿਤੇ ਭੈਣ ਯਾਰ ਆਪਣੇ ਤੇ ਕੋਈ ਗੇਮ ਫਿਰਦਾ ਹੋਵੇ ਯਾਰ।
ਉਹ ਕੀ ਮੰਗਾਉਂਦੇ ਜੇ ਕਰਨਾ ਕਿ ਇੱਧਰ ਆ ਤਾਂ।
ਚੌਧਰੀ ਸਾਹਿਬ, ਚੱਲ ਠੀਕ ਆ, ਤੁਹਾਡੀ ਮੰਨ ਲੈਂਦੇ ਆ, ਫਿਰ 2 ਲੱਖ ਲੈ ਜਾਣੇ ਆ।
ਦੋ ਲੈ ਜਾ, ਘਰੇ ਜਾ ਕੇ ਗਿਣ ਲਈਂ, ਸਾਂਭ ਲਈਂ ਭਾਈ, ਦੁਪਹਿਰ ਹੈ, ਵੋਟਾਂ ਦਾ ਟਾਈਮ ਹੈ।
ਠੀਕ ਹੈ ਜੀ।
ਤੂੰ ਨਾ ਕੇਸ ਪਵਾ ਦੀਂ ਨਾਲੇ ਮੇਰੇ ਤੇ ਨਾਲੇ ਆਪਦੇ ਤੇ।
ਨਾ ਜੀ, ਇਹ ਤਾਂ ਮੈਂ ਉਹ ਕਿਸ਼ਤ ਵਾਲੇ ਆਏ, ਬੈਂਕ ਵਾਲੇ ਆਏ ਖੜੇ ਆ ਜੀ, ਫੜਾਉਣੀ ਆ, ਦੋ ਵਾਰੀ ਮੈਨੇਜਰ ਗੇੜਾ
ਹਾਂ, ਭਰ ਦੇ, ਨਾਲੇ ਸੰਗੀ ਨਾ, ਜੇ 2 ਲੱਖ ਦੀ ਹੋਰ ਲੋੜ ਹੋਈ, ਕਢਾਇਆ ਪਿਆ।
ਨਾ, ਕੋਈ ਨਾ ਜੀ।
ਆਪਦਾ ਟਰਾਲਾ ਟਰੂਲਾ ਦੁਬਾਰੇ ਤੇਰੀ ਮਾਂ ਨਾਲ ਕਰ ਲੈ ਰਾਏ।
ਨਾ ਕਰੀ ਰਾਏ ਤਾਂ ਕਰੀ ਆ ਚੌਧਰੀ ਸਾਹਿਬ, ਹੁਣ ਤਾਂ ਲੱਖ ਰੁਪਏ ਚਾਹੀਦਾ, ਤੁਸੀਂ ਲੱਖ ਦੇ ਤਾਂ ਵੱਧ, ਚੱਲ ਕੋਈ ਗੱਲ ਚੱਲ ਠੀਕ ਹੈ ਜੀ, ਫਿਰ ਮੈਂ ਚੱਲਦਾ ਚੌਧਰੀ ਸਾਹਿਬ।
ਜਵਾਕ ਰਾਏ ਕਰੀ ਐ ਤੂੰ ਯਾਰ।
ਚੰਗਾ ਜੀ।
ਜਾ। ਆਓ ਸੱਚ, ਉਰੇ ਬੈਠ, ਆਹ ਤਾਂ ਕੰਮ ਰਹੀ ਗਿਆ ਸੀ।
ਓਹੋ, ਇਹ ਰਹਿ ਹੀ ਗਿਆ ਹਜੇ।
ਭੱਜ ਲਿਆ ਤੀ ਪਹਿਲੀ।
ਚੌਧਰੀ ਸਾਹਿਬ, ਤੁਸੀਂ ਬੜੇ ਮੁੰਡੇ ਹੁਸ਼ਿਆਰ ਹੋ।
ਉਹ ਹੁਸ਼ਿਆਰ ਹੀ ਨਹੀਂ ਭਾਈ।
ਉਹ ਨਾ ਚੌਧਰੀ ਸਾਹਿਬ ਮਰਦੀ ਕਿਤੇ ਮੈਨੂੰ।
ਤੇਰਾ ਡੰਗ ਸਾਰਤਾ।
ਵਿਆਜ ਬੂਜ ਕੀ ਲਾਏਗਾ?
ਉਹ ਜਿਹੜਾ ਦੁਨੀਆ ਨੂੰ ਲਾਉਣਾ ਉਹੀ ਤੈਨੂੰ ਲਾ ਦੂੰ। ਆਹ ਕਰ ਭਾਈ ਸੱਜਾ ਅੰਗੂਠਾ।
ਚੌਧਰੀ ਸਾਹਿਬ, ਤੂੰ ਕੋਰੇ ਦੀ ਲਵਾਈ ਜਾਣਾ ਅੰਗੂਠਾ।
ਓਏ ਇਹ ਤਾਂ ਨਾਲੇ ਹੁਣ ਤੂੰ ਨਹੀਂ ਪੜ੍ਹਿਆ ਨਾ ਮੈਂ ਪੜ੍ਹਿਆ ਯਾਰ, ਅਨਪੜ੍ਹ ਤਾਂ ਦੋਨੇ ਆ। ਮੈਂ ਜਵਾਕ ਤੋਂ ਤੂੰ ਲਾਉਣ ਦੀ ਕਰ, ਇੱਥੇ ਕੋਈ ਹੋਰ ਆ ਜਾਂਦਾ ਹੈ।
ਲਓ ਭਾਈ।
ਕੋਈ ਫਸਾਏਗਾ ਨਾਲੇ ਮੈਨੂੰ। ਲੈ ਚੱਲ ਕੋਈ ਨਹੀਂ, ਠੀਕ ਹੈ?
ਠੀਕ ਆ ਚੌਧਰੀ ਸਾਹਿਬ ਜੀ।
ਆਪਦਾ ਕਰ ਲੈ ਕੰਮ।
ਠੀਕ ਆ ਜੀ।
ਆਪਾਂ ਫੇਰ ਲਿਖ ਲਾਂਗੇ, ਇਹਦੀ ਚਿੰਤਾ ਨਾ ਕਰੀਂ ਤੂੰ ਕੋਈ।
ਠੀਕ ਆ ਜੀ।
ਆ ਕੋਰੇ ਤੇ ਕੋਈ ਗੱਲ ਨਹੀਂ ਹੁੰਦੀ ਏਡੀ।
ਕੋਈ ਨਾ, ਠੀਕ ਆ ਜੀ।
ਘਬਰਾਈਂ ਨਾ ਕਿਤੇ।
ਧੰਨਵਾਦ ਜੀ ਤੁਹਾਡਾ।
ਹਾਂ ਠੀਕ ਆ। ਲੈ ਜੀਂ ਪੈਸੇ ਜੇ ਹੋਰ ਚਾਹੀਦੇ ਹੋਏ।
ਠੀਕ ਆ ਜੀ।
ਚੰਗਾ। ਲੈ ਤੇਰਾ ਦਾ ਮਾਜਰਾ ਭਾਈ, ਤੂੰ 4 ਲਿਖ, ਚਾਹੇ 8 ਲਿਖ, ਚਾਹੇ 12 ਲੱਖ ਲਿਖ ਦੇ। ਚੌਧਰੀ ਅੱਜ ਪੇਗ ਯਾਰ, ਉਹ ਠੰਡੀ ਮੰਗਾਵਾਂ। ਆ ਉਹੀ ਯਾਰ ਅੱਜ ਤਾਂ।
ਆਜੋ ਚਾਹ ਪਾਣੀ ਪੀਨੇ ਆ ਬੱਥੇ।
ਹਾਂ, ਇਹ ਚਾਹ ਨੂੰ ਕੀ ਯਾਰ?
ਉਹ ਪੀ ਲੈਨੇ ਯਾਰ, ਅੱਜ 2 ਮਿੰਟ ਲੱਗੇ।
ਉਹ ਚਾਹ ਚ ਕੀ ਰੱਖਿਆ, ਠੰਡਾ ਦੀ ਬੋਤਲ ਪਿਆ ਕੋਈ।
ਉਤਰੋ ਯਾਰ, ਪੀਨੇ ਆ ਚਾਹ ਪਾਣੀ।
ਚਾਹ ਪਾਣੀ ਨੂੰ ਕੀ ਆ ਯਾਰ, ਠੰਡਾ ਪੀ ਲੈਨੇ ਆ।
ਉਹ ਠੰਡਾ ਪੀ ਲੈਨੇ ਆ।
ਜਾਂਦੀ ਆ ਮਤਲਬ ਕੀ।
ਉਹ ਠੰਡਾ ਪੀ ਲੈਨੇ ਆ, ਆ ਜਾ।
ਚਲ ਆ ਜਾਓ। ਉਹ ਠੰਡੇ ਨੂੰ ਕੀ ਆ?
ਉਹ ਪੀ ਲੈਨੇ ਆ ਮਣੀ ਯਾਰ, ਗਰਮੀ ਹੈਗੀ।
ਓਏ ਕਿਧਰੇ ਕੰਮ ਕਰਕੇ ਆਏ ਆਪਾਂ ਵੀ ਇੱਧਰ।
ਉਹ ਯਾਰ ਕਹਿ ਕੇ ਆ ਯਾਰ।
ਚੱਲ ਦੇਖ ਲਓ ਯਾਰ, ਤੁਹਾਡੀ ਮਰਜ਼ੀ ਭਾਈ, ਮੈਂ ਤਾਂ ਲੈ
ਲੈ ਕਹਿ ਕੇ ਆ।
ਕੋਈ ਬਹਿ ਜਾ ਯਾਰ।
ਉਹ ਯਾਰ 2 ਮਿੰਟ ਲੱਗਣੇ, ਪੀ ਲੈਂਦਾ ਯਾਰ।
ਚੱਲ ਭਾਈ ਤੇਰੀ ਮਰਜ਼ੀ।
ਉਹ ਮਣੀ ਯਾਰ ਚਾਬੀ ਰਹੀ ਹੈ ਮੋਟਰਸਾਈਕਲ, ਦੇਖ ਕੇ ਮਾੜਾ ਯਾਰ, ਭੱਜ ਕੇ ਦੇਖ ਕੇ ਆ ਯਾਰ ਮਾੜਾ ਜਿਹਾ।
ਆਹੋ, ਤੇ ਖਰਾਬ ਹੈ।
ਉਹ ਯਾਰ ਕਾਹਲੀ ਕਾਹਲੀ ਚ ਭੁੱਲਿਆ। ਆ ਗਏ ਜੀ, ਬੈਠ ਗੱਲ ਕਰਦੇ ਆਪਾਂ ਉਰੇ ਯਾਰ। ਕਦੇ ਤੇਰਾ ਕੋਈ ਵੀ ਕੰਮ ਅੜਿਆ ਹੋਵੇ ਨਾ, ਪੈਸੇ ਟਕੇ ਦੀ ਲੋੜ ਹੋਵੇ, ਤੇਰਾ ਭਾਈ ਬੈਠਾ, ਫਿਕਰ ਨਾ ਕਰੀਂ। ਪਰ ਇੱਕ ਮੇਰਾ ਕੰਮ ਅੜਿਆ ਖੜਾ, ਉਹ ਕੱਢੀਂ ਯਾਰ।
ਦੱਸ ਕੀ ਕੰਮ ਆ?
ਆ ਜਵਾਕ ਦੇ ਬਾਰੇ ਆਪਾਂ ਜਾਣਕਾਰੀ ਲੈਣੀ ਹੈ ਯਾਰ, ਕਿਵੇਂ ਕੀ ਗੱਲਬਾਤ ਹੈ ਇਹਦੀ।
ਵੀ ਕਿਵੇਂ ਗੱਲਬਾਤ ਆ?
ਹਾਂ।
ਤੇ ਖੁੱਲ੍ਹ ਕੇ ਦੱਸ।
ਖੁੱਲ੍ਹ ਕੇ ਵੀ ਆਪਾਂ ਦੇਖਣਾ ਯਾਰ, ਇਹਨੂੰ ਵਿਗਾੜਨਾ ਵੀ ਨਸ਼ੇ ਪੱਤੇ ਕਰਦਾ ਕਿ ਨਾ ਇਹ, ਇਹ ਆਪਾਂ ਆਪਣੇ ਕਾਬੂ 'ਚ ਲੈਣਾ ਹੈ।
ਠੀਕ ਆ, ਠੀਕ ਆ।
ਹਾਂ।
ਜਾਲ 'ਚ ਫਸਾਉਣਾ?
ਜਾਲ 'ਚ ਫਸਾਉਣਾ ਆਪਾਂ।
ਸਕੀਮ ਧਰਨੀ ਹੈ ਤੇ?
ਹਾਂ, ਹਾਂ, ਸਕੀਮ ਧਰਨੀ।
ਕੋਈ ਗੱਲ ਨਹੀਂ।
ਹਾਂ, ਸਾਥ ਦੇਈਂ, ਤੈਨੂੰ ਕਿਸੇ ਵੀ ਪੈਸੇ ਟਕੇ ਦੀ ਲੋੜ ਹੋਈ, ਤੇਰਾ ਭਾਈ ਨਾਲ ਬੈਠਾ ਤੇਰੇ, ਫਿਕਰ ਨਾ ਕਰੀਂ।
ਮਰਜ਼ੀ ਦੱਸ।
ਉਹ ਚਾਬੀ ਤਾਂ ਮਤਲਬ ਜੇਬ 'ਚ ਰਹੀ ਯਾਰ। ਉਹ ਆ ਜਾ ਬਹਿ। ਠੰਡਾ ਦੱਸ ਕਿਹੜਾ ਪੀਏਗਾ? ਉਹ ਪੀ ਲੈਨੇ ਆ ਕਿ ਜੀ, ਤੂੰ ਦੱਸ ਯਾਰ ਕਿਹੜਾ ਪੀਏਗਾ ਠੰਡਾ? ਉਹ ਯਾਰ ਕੋਕ ਦਾ ਕੀ ਪੀਣਾ ਯਾਰ, ਸਟਿੰਗ ਸਟੁੰਗ ਪੀਨੇ ਆਪਾਂ। ਉਹ ਯਾਰ ਤੈਨੂੰ ਕਿਹਨੇ ਕਹਤਾ ਨਸ਼ਾ ਆਉਂਦਾ ਯਾਰ ਉਹਨੇ। ਜਾ ਫੜ ਕੇ ਲਿਆ, ਮੈਂ ਦਿੰਨਾ ਪੈਸੇ। ਤਿੰਨ ਫੜ ਲਿਆ, ਤਿੰਨ ਫੜ ਲਿਆ। ਜੇ ਤੂੰ ਮੇਰਾ ਕੰਮ ਕੱਢ ਦੇ ਨਾ ਇਹ, ਕੰਮ ਵਧੀਆ ਹੋ। ਕਿਹਦਾ ਫੋਨ ਆ ਗਿਆ ਤੈਨੂੰ? ਕੀ ਕਹਿੰਦੇ ਆ?
ਹੈਲੋ। ਹਾਂ ਬਾਬਾ।
ਕੀ ਹੋ ਗਿਆ? ਚੱਲ ਯਾਰ, ਫੇਰ ਕਦੇ ਚੱਲ, ਠੀਕ ਆ। ਚੱਲ ਆ ਜਾ ਮਣੀ ਓਏ।